ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬੂਟਾ ਸਿੰਘ ਤੇ ਇੱਕ ਬਾਬਾ ਰਸੂਲ ਸਿੰਘ ਜਿਹਨੂੰ ਕਿਹਾ ਜਾਂਦਾ ਹੈਗਾ ਵੈ, ਉਹ ਹੁਣ ਸਿੰਘਾਂ ਦੇ ਰਡਾਰ ਦੇ ਉੱਤੇ ਹੈ। ਆਖਰ ਕੀ ਮਾਮਲਾ ਹੈਗਾ ਵੈ, ਕਿਉਂ ਸਿੰਘਾਂ ਨੂੰ ਇੰਨਾ ਗੁੱਸਾ ਵੈ ਇਹਨਾਂ ਦੇ ਉੱਤੇ, ਇਹ ਅਸੀਂ ਅੱਜ ਦੇ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Kamal Kaur ਆਪ ਤਾਂ ਮਰ ਗਈ ਔਰ ਦੂਜੇ ਪਾਸੇ ਕੁਛ ਜਿਹੜੇ ਲੰਡੂ ਜੇ ਬਾਬੇ ਔਰ ਦੂਜੇ ਪਾਸੇ ਇੱਕ ਖੱਚ ਪੂਰੇ ਪੰਜਾਬ ਦੇ ਵਿੱਚ ਧੁੰਮਾਂ ਮਚਾ ਦਿੱਤੀਆਂ ਨੇ ਇਸ ਖਬਰ ਨੇ। ਉਹਨਾਂ ਤੇ ਅੱਜ ਤੁਹਾਨੂੰ ਮੈਂ ਪਟਾ ਫਿਰਦਾ ਦਿਖਾਊਂਗਾ, ਕਿਉਂਕਿ ਪੰਜਾਬ ਦੇ ਵਿੱਚ ਅਲੱਗ-ਅਲੱਗ ਚੈਨਲਾਂ ਦੇ ਉੱਤੇ ਬਹੁਤ ਸਾਰੀ ਮਦਦ ਕਰਨ ਦੀ ਯਾਨੀ ਗੱਲ ਕਹੀ ਜਾ ਰਹੀ ਹੈ। ਦਰਅਸਲ ਦੇ ਵਿੱਚ ਉਹ Kamal Kaur ਦੀ ਸਪੋਰਟ ਵਿੱਚ ਬੋਲ ਰਹੇ ਨੇ ਔਰ ਦੂਜੇ ਪਾਸੇ ਪੂਰਾ ਪੰਜਾਬ ਪੂਰਾ ਪੰਜਾਬ ਯਾਨੀ ਇੱਕ ਪਾਸੇ ਹੋ ਗਿਆ ਔਰ ਦੋ ਚਾਰ ਚਮਚੇ ਜਿਹੜੇ ਛੱਡ ਕੇ ਗਈ ਆ Kamal Kaur, ਇਹਨਾਂ ਦੇ ਉੱਤੇ ਐਕਸ਼ਨ ਕਿਵੇਂ ਹੋ ਗਿਆ। ਬਹੁਤ ਵੱਡੀ ਖਬਰ ਆ ਜਿਹੜੀ ਤੁਸੀਂ ਵੇਖੋਗੇ ਔਰ ਪੂਰੀ ਖਬਰ ਦੇਖ ਕੇ ਉਸ ਤੋਂ ਬਾਅਦ ਸ਼ੇਅਰ ਵੀ ਕਰਨੀ ਹੈ, ਕਿਉਂਕਿ ਇੱਕ ਦਾ ਨਾਮ ਤਾਂ ਹੈਗਾ ਗਿਆਨੀ ਬੂਟਾ ਔਰ ਦੂਜੇ ਦਾ ਨਾਮ ਆ ਰਸੂਲ, ਬਾਬਾ ਰਸੂਲ ਸ਼ਾਇਦ ਇਸ ਤਰ੍ਹਾਂ ਦਾ ਨਾਮ ਹੈ। ਉਹਦੀ ਖਬਰ ਦਿਖਾਉਣ ਜਾ ਰਿਹਾ। ਉਹਨੇ ਬਹੁਤ ਹੀ ਗੰਦੀ ਸ਼ਬਦਾਵਲੀ ਦੇ ਵਿੱਚ ਆਪਣੀ ਭਾਸ਼ਾ ਦਾ ਯੂਜ਼ ਕੀਤਾ, ਅਮਰਪਾਲ ਸਿੰਘ ਮਹਿਰੋਂ ਨੇ ਵੀ ਖਿਲਾਫ ਬੋਲਿਆ। ਔਰ ਦੂਜੇ ਪਾਸੇ ਦੇਖੋ, ਇਹ ਪੁਲਿਸ ਦਾ ਮੁੱਦਾ ਹੈ, ਪੁਲਿਸ ਇਹਦੇ ਤੇ ਇਨਵੈਸਟੀਗੇਸ਼ਨ ਕਰ ਰਹੀ ਹੈ। ਉਹਨਾਂ ਨੇ ਮੰਨਿਆ ਕਿ ਅਸੀਂ ਮਾਰੀ ਆ, ਤਾਂ ਹੁਣ ਉਹ ਜੇਲ੍ਹ ਵੀ ਜਾ ਸਕਦੇ ਨੇ, ਇਹ ਕੋਈ ਵੱਡੀ ਗੱਲ ਨਹੀਂ, ਕਿਉਂਕਿ ਦੋਸ਼ ਕੀਤਾ ਤਾਂ ਭੁਗਤਣਾ ਵੀ ਪੈਂਦਾ, ਜੇਲ੍ਹਾਂ 'ਚ ਵੀ ਜਾਣਾ ਪੈਂਦਾ, ਇਹ ਤਾਂ ਤੈਅ ਹੈ। ਇਹਦਾ ਖੁਦ ਅਮਰਪਾਲ ਸਿੰਘ ਮਹਿਰੋਂ ਨੇ ਕਿਹਾ, ਕਹਿੰਦਾ ਮੈਂ ਜੇਲ੍ਹ ਵੀ ਜਾਊਂਗਾ। ਔਰ ਦੂਜੇ ਪਾਸੇ ਇਹ ਜਿਹੜੇ ਲੋਕ ਨੇ, ਦਰਅਸਲ ਦੇ ਵਿੱਚ Kamal Kaur ਇਹਨਾਂ ਨੂੰ ਫਸਾ ਗਈ ਹੈ। ਇਹ ਕਹਿੰਦੇ ਨੇ ਜਿੰਨੀਆਂ ਵੀ ਕੁੜੀਆਂ ਪੰਜਾਬ ਦੇ ਅੰਦਰ ਅਸ਼ਲੀਲਤਾ ਫੈਲਾਉਂਦੀਆਂ ਨੇ, ਇਹੋ ਜਿਹੀਆਂ ਗਲਤ ਵੀਡੀਓ ਬਣਾਉਂਦੀਆਂ ਨੇ, ਤਾਂ ਭਾਈ ਇਹ ਸਾਡੀਆਂ ਧੀਆਂ ਭੈਣਾਂ ਨੇ, ਅਸੀਂ ਇਹਨਾਂ ਨੂੰ ਪ੍ਰੋਟੈਕਟ ਕਰਾਂਗੇ, ਯਾਨੀ ਉਕਸਾ ਰਹੇ ਨੇ। ਔਰ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਨਾਲ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮੱਚ ਗਈ ਹੈ। ਬੱਚਾ ਬੱਚਾ ਪੰਜਾਬ ਦਾ ਇੱਕੋ ਹੀ ਗੱਲ ਕਹਿ ਰਿਹਾ ਕਿ ਇਹਨਾਂ ਲੋਕਾਂ ਦੇ ਉੱਤੇ ਸੋਧਾ ਲੱਗਣਾ ਚਾਹੀਦਾ। ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚੋਂ ਲੋਕਾਂ ਦੀ ਇੱਕੋ ਹੀ ਆਵਾਜ਼ ਹੈ ਕਿ ਜਿਹੜੇ ਇਹੋ ਜਿਹੇ ਖੱਚ ਲੋਕ ਨੇ ਨਿਹੰਗਾਂ ਸਿੰਘਾਂ ਦੇ ਬਾਣੇ ਦੇ ਵਿੱਚ, ਇਹ ਕਹਿੰਦੇ ਨੇ, ਕਹਿੰਦੇ ਜਨਾਨੀ ਮਾਰਨ ਵਾਲਾ ਸੂਰਮਾ ਨਹੀਂ ਹੁੰਦਾ। ਸਭ ਨੇ ਇਹੀ ਸਵਾਲ ਕੀਤਾ। ਤੁਹਾਨੂੰ ਮੈਂ ਵੀਡੀਓ ਦਿਖਾਉਣ ਤੋਂ ਪਹਿਲਾਂ ਇੱਕ ਸ਼ਬਦ ਸੁਣਾਉਣਾ ਚਾਹੂੰਗਾ, ਕਿਉਂਕਿ ਜਿਹੜੀ ਇੰਦਰਾ ਗਾਂਧੀ ਮਾਰੀ ਹੈ ਤਾਂ ਫਿਰ ਉਹ ਵੀ ਨਿਹੱਤੀ ਸੀ। ਇਹ ਕਹਿੰਦੇ ਨਿਹੱਤੀ ਤੇ ਵਾਰ ਕੀਤਾ ਤਾਂ ਉਹ ਵੀ ਨਿਹੱਤੀ ਸੀ, ਤਾਂ ਉਸ ਨੂੰ ਉਹਦੇ ਗਨਮੈਨਾਂ ਨੇ ਮਾਰਿਆ। ਤਾਂ ਫਿਰ ਇਹ ਦੱਸੋ ਕਿ ਅਕਾਲ ਤਖਤ ਸਾਹਿਬ ਦਾ ਬਦਲਾ ਲੈਣ ਦੀ ਖਾਤਰ ਇੰਦਰਾ ਗਾਂਧੀ ਨੂੰ ਗੱਡੀ ਚੜਾਇਆ ਤੇ ਸਿੱਖ ਤਾਂ ਉਹਨੂੰ ਵੀ ਕਹਿੰਦਾ ਅਕਾਲ ਤਖਤ ਸਾਹਿਬ ਕਿ ਚੰਗਾ ਕੀਤਾ। ਤੇ ਜਿਹੜਾ ਰਸੂਲ ਹੈ, ਇਹ ਬਾਬਾ ਰਸੂਲ ਹੈ ਜਿਹੜਾ, ਇਹ ਕਹਿੰਦਾ ਹੈ ਕਿ ਅਕਾਲ ਤਖਤ ਸਾਹਿਬ ਜੇਕਰ ਕਹਿ ਦੇ ਕਿ ਭਾਈ ਇਹ ਸਹੀ ਹੋ ਗਿਆ, ਫਿਰ ਕਹਿੰਦਾ ਮੈਂ ਮੰਨ ਲੂੰਗਾ। ਤੇ ਫਿਰ ਜਿਹੜੀ ਇੰਦਰਾ ਗਾਂਧੀ ਮਾਰੀ ਹੈ, ਤੇ ਇਹ ਤਾਂ ਖੁਦ ਅਕਾਲ ਤਖਤ ਸਾਹਿਬ ਕਹਿੰਦਾ ਹੈ ਕਿ ਇੰਦਰਾ ਗਾਂਧੀ ਨੂੰ ਗੱਡੀ ਚੜਾਉਣਾ ਵਧੀਆ ਕੀਤਾ। ਔਰ ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜਾ ਇਹ ਰਸੂਲ ਸਿੰਘ ਬਾਬਾ ਹੈ, ਇਹ ਪਤਾ ਨਹੀਂ ਕਿੱਥੋਂ ਆਇਆ ਨਵਾਂ ਜਿਹਾ ਬਾਬਾ ਹੈ। ਔਰ ਦੂਜੇ ਪਾਸੇ ਗਿਆਨੀ ਬੂਟਾ, ਇਹਨਾਂ ਦੋਵਾਂ ਦੀ ਯਾਨੀ ਅੱਜ ਕਿਵੇਂ ਰੇਸ ਲੱਗਦੀ ਆ, ਆਓ ਤੁਹਾਨੂੰ ਦਿਖਾਉਣੇ ਆ ਇਸ ਵੀਡੀਓ ਦੇ ਅੰਦਰ। ਉਸ ਤੋਂ ਪਹਿਲਾਂ ਬਾਬੇ ਰਸੂਲ ਦੀ ਤੁਹਾਨੂੰ ਮੈਂ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਗਿਆਨੀ ਬੂਟਾ ਜਿਹੜਾ ਉਹਦੀ ਵੀ ਸੁਣਾਵਾਂਗੇ। ਉਸ ਤੋਂ ਬਾਅਦ ਜਿਹੜਾ ਐਕਸ਼ਨ ਹੋ ਗਿਆ ਉਸ ਦੀ ਵੀ ਖਬਰ ਤੁਹਾਡੇ ਪੂਰੀ ਸਾਹਮਣੇ ਧਰਾਂਗੇ। ਸੁਣੋ।
ਅੰਮ੍ਰਿਤਪਾਲ ਮਹਿਰੋਂ ਇੱਕ ਗੈਂਗਸਟਰ ਹੈ। ਇਹਨੂੰ ਅੱਖਾਂ ਦਿੱਤੀਆਂ ਰੱਬ ਨੇ ਚੰਗਾ ਦੇਖਣ ਨੂੰ, ਤੂੰ ਕਿਉਂ ਉਹਦਾ ਪ੍ਰੋਫਾਈਲ ਚੈੱਕ ਕਰਦਾ? ਇਹਨੇ ਡੋਕੇ ਲੈਣੇ ਨੇ, ਇਹਦੇ ਪਰ ਛਿੱਤਰਾਂ ਦੀ ਕਮੀ ਆ।
ਤੁਸੀਂ ਇਹੋ ਜਿਹੀਆਂ ਵੀਡੀਓ ਜਿਹੜੀਆਂ ਨੇ ਆਹ Kamal Kaur ਦੀਆਂ, ਤੁਸੀਂ ਆਪਦੇ ਪਰਿਵਾਰ ਨਾਲ ਬਹਿ ਕੇ ਦੇਖ ਸਕਦੇ ਹੋ।
ਮੈਂ ਦੇਖਣੀਆਂ ਕਾਹਤੇ ਆ?
ਇਹ ਤਾਂ ਸਾਹਮਣੇ ਆਪੇ ਆਉਂਦੀਆਂ ਨੇ ਆਟੋਮੈਟਿਕ।
ਸਾਹਮਣੇ ਵਾਲੀ ਸਾਈਡ ਤੇ ਕਰ ਲਓ ਸਾਹਮਣੇ।
ਤੁਹਾਡੇ ਕਿਸੇ ਇੱਕ ਮਿੱਤਰ ਨੇ ਦੇਖ ਲਈ। ਇਹ ਵੀ ਤਾਂ ਗਲਤ ਹੈ ਨਾ ਸੋਸ਼ਲ ਮੀਡੀਆ ਤੇ ਅਸ਼ਲੀਲਤਾ ਫੈਲਾਉਣਾ।
ਦੇਖੋ, ਸੋਸ਼ਲ ਮੀਡੀਆ ਤੇ ਪਿਓ ਦੀ ਪ੍ਰਾਪਰਟੀ ਥੋੜੀ ਆ। ਤੇਰਾ ਖਾਨਦਾਨ ਇਹੋ ਜਿਹਾ ਹੋਊਗਾ ਇਹਦਾ ਮਹਿਰੋਂ ਦਾ, ਜਿਹੜਾ ਇਹੀ ਵੀਡੀਓ ਦੇਖ ਕੇ ਜਿਹੜਾ ਜਿਹਨਾਂ ਦਾ ਮਨ ਭਟਕਦਾ।
ਮੈਂ ਕੱਲ ਗੱਲ ਕਹੀ ਕਿ ਜਿਹੜੇ ਇਹੋ ਜਿਹਾ ਕੰਮ ਕਰ ਰਹੇ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰੋਗੇ, ਯਾਨੀ ਜਿਹੜੇ ਅਸ਼ਲੀਲਤਾ ਸੋਸ਼ਲ ਮੀਡੀਆ ਤੇ ਫੈਲਾ ਰਹੇ ਆ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰੋਗੇ।
ਸਿੱਖ ਦਾ ਕਿਰਦਾਰ ਕੀ ਆ ਯਾਰ? ਲੈ ਮੀਨਾ ਦੀ ਕਰ ਜਿਹੜੇ ਮੈਂ ਕਹਿੰਦਾ ਜਿਹਨੂੰ ਅੰਮ੍ਰਿਤਪਾਲ ਕਹਾ ਵੀ ਮੈਂ ਇਹਨਾਂ ਨੂੰ ਮਾਰੂੰਗਾ, ਮੈਂ ਉਹਨੂੰ ਪ੍ਰੋਟੈਕਸ਼ਨ, ਮੈਂ ਉਹਦੇ ਨਾਲ ਖੜੂੰਗਾ, ਮੈਂ ਅੱਗੇ ਹੋ ਕੇ ਮਰ ਜੂੰਗਾ, ਕੁਰਬਾਨੀ ਦੇ ਦੂੰਗਾ, ਪਰ ਕਿਸੇ ਨੂੰ ਮਰ ਨਹੀਂ ਦਊਂਗਾ। ਅੱਜ ਪਾਕਿਸਤਾਨ ਤੋਂ ਇਹਦੇ ਫੇਵਰ ਤੇ ਵੀਡੀਓ ਪੈ ਰਹੀਆਂ ਨੇ, ਕਿਉਂ? ਰਿਸ਼ਤੇਦਾਰ ਨੇ ਇਹਦੇ ਉਹ।
ਚਲੋ ਉਹ ਤਾਂ ਕੋਈ ਕਿਸੇ ਦੇ ਹੱਕ 'ਚ ਬੋਲ ਸਕਦਾ,
ਕਿਉਂ ਤੁਸੀਂ ਵੀ ਹਮਾਇਤ ਕਰਦੇ ਹੋ?
ਮੈਂ ਹਮਾਇਤ ਨਹੀਂ ਕਰਦਾ ਉਹਦੀ।
ਫੇਰ ਕਿਉਂ ਬੋਲ ਰਹੇ ਹੋ ਤੁਸੀਂ? ਫੇਵਰ ਕਿਉਂ ਕਰ ਰਹੇ ਹੋ?
ਨਹੀਂ, ਉਹ ਤਾਂ ਉਹਨਾਂ ਦਾ ਤਾਂ ਕੰਮ ਹੈ, ਉਹਨਾਂ ਦਾ ਤਾਂ ਕੰਮ ਹੈ ਨਾ, ਉਹਨਾਂ ਦਾ ਤਾਂ ਕੰਮ ਹੈ।
ਕਿਉਂ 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 ਵਾਈ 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 ਕਿਉਂ ਕਿਉਂ ਤੁਸੀਂ ਹਮਾਇਤ ਕਰਦੇ ਹੋ?
ਜਦੋਂ ਕੋਈ ਮਸਲਾ ਭਟਕਿਆ, ਮੈਂ ਹਮਾਇਤ ਨਹੀਂ ਕਰਦਾ।
ਤੁਸੀਂ ਹਮਾਇਤ ਕਰਦੇ ਹੋ ਉਹਦੀ? ਇਹ ਹਮਾਇਤ ਕਿਉਂ? ਸ਼ਬਦ ਵਰਤ, ਪਹਿਲਾਂ ਆਪਣਾ ਸ਼ਬਦ ਵਰਤ ਲਓ।
ਮੈਂ
ਮੈਂ ਇਹਦਾ ਰੱਬ ਲੈ ਜਾਵੇ ਇਹਨੂੰ ਚੱਕ ਕੇ, ਪੰਜਾਬ ਦਾ ਗੰਦ ਸਾਫ਼ ਹੋਵੇ, ਸਿੱਖੀ ਬਚ ਜੂਗੀ।
ਅੰਮ੍ਰਿਤਪਾਲ ਮਹਿਰੋਂ ਕਹਿੰਦਾ ਕਿ ਅਸੀਂ ਤਾਂ ਗੰਦ ਸਾਫ਼ ਕਰਨ ਵਾਸਤੇ ਨਿਕਲੇ, ਇੱਕ ਮਰਡਰ ਕੀਤਾ।
ਅੰਮ੍ਰਿਤਪਾਲ ਖੁਦ ਗੰਦ ਹੈ।
ਤਾਂ ਇਹ ਸੀ ਬਾਬਾ ਰਸੂਲ ਸਿੰਘ, ਜਿਹਨੂੰ ਤੁਸੀਂ ਸੁਣਿਆ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਹੈ। ਉਹ ਔਰਤਾਂ ਨੂੰ ਕਹਿੰਦਾ ਮੈਂ ਪ੍ਰੋਟੈਕਟ ਕਰੂੰਗਾ ਤੇ ਉਹਨਾਂ ਨੂੰ ਆਪਦੇ ਘਰੇ ਲਿਜਾਊਂਗਾ, ਇਹ ਬਾਬੇ ਦਾ ਕਹਿਣਾ ਹੈ। ਯਾਨੀ ਨੰਗਪੁਣੇ ਦਾ ਸਾਥ ਦੇ ਰਿਹਾ ਇਹ ਰਸੂਲ ਸਿੰਘ ਆ, ਪਤਾ ਨਹੀਂ ਕੌਣ ਹੈ, ਜਾਣਦੇ ਨਹੀਂ ਅਸੀਂ, ਪਰ ਦਿਖਾਉਣਾ ਜ਼ਰੂਰੀ ਸੀ। ਇਹਨਾਂ ਲੋਕਾਂ ਨੇ, ਇਹਨਾਂ ਖੱਚਾਂ ਨੇ ਗੰਦ ਪਾਇਆ ਸਾਡੇ ਪੰਜਾਬ ਦੇ ਅੰਦਰ। ਔਰ ਅੱਗੇ ਦਾ ਇਹਨਾਂ ਦੇ ਨਾਲ ਮਾਮਲਾ ਕੀ ਆ, ਉਹ ਵੀ ਪੂਰੀ ਖਬਰ ਸਾਂਝੀ ਕਰਾਂਗੇ। ਪਹਿਲਾਂ ਆਹ ਬੰਦੇ ਵੀ ਸੁਣ ਲਓ, ਜਿਹੜੇ ਬੰਦੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਇੱਕ ਵੀਡੀਓ ਪਾਉਣ ਤੋਂ ਬਾਅਦ ਖੁਦ ਮਾਫੀ ਮੰਗ ਰਹੇ ਨੇ ਆਪਣੇ ਆਪ, ਕਿ ਇਹ ਬੰਦੇ ਫਿਰ ਮਾੜੇ ਨੇ। ਪਹਿਲਾਂ ਇਹ ਅਸ਼ਲੀਲ ਵੀਡੀਓ ਬਣਾਉਂਦੇ ਸੀ, ਤਿੰਨ ਯੂਟਿਊਬਰ ਪੰਜਾਬ ਦੇ ਮਾਫੀ ਮੰਗ ਰਹੇ ਨੇ, ਕਿ ਇਹ ਫਿਰ ਗਲਤ ਨੇ? ਜੇਕਰ ਇਹਨਾਂ ਨੇ ਹੁਣ ਮਾਫੀ ਮੰਗ ਲਈ ਹੈ ਤਾਂ ਕੀ ਮਾੜਾ ਕਰ ਦਿੱਤਾ? ਤਾਂ ਇਹਨਾਂ ਲੋਕਾਂ ਤੋਂ ਵੀ ਸਿੱਖ ਲੈਣੀ ਚਾਹੀਦੀ ਹੈ ਇਹੋ ਜਿਹੇ ਲੰਡੂ ਬਾਬਿਆਂ ਨੂੰ। ਆਹ ਸੁਣ ਲਓ ਜਰਾ ਧਿਆਨ ਦੇ ਨਾਲ।
ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ, ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਪੇਂਡੂ ਜੱਟ ਰਿਕਾਰਡਸ ਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ। ਅਸਲ ਦੇ ਵਿੱਚ ਕੀ ਆ, ਸਾਡੇ ਅਕਲ ਤੇ ਪਰਦਾ ਪੈ ਗਿਆ ਸੀ, ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ।
ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ।
ਤੁਸੀਂ ਦੱਸੋ ਪੰਜਾਬ ਵਾਲਿਓ ਕਿ ਜਿਹੜੇ ਬੰਦੇ ਮੁੱਖ ਧਾਰਾ ਦੇ ਵਿੱਚ ਵਾਪਸ ਆਉਣ ਦੀ ਗੱਲ ਕਰਦੇ ਨੇ, ਇਹ ਬਾਬਿਆਂ ਨੂੰ ਚੰਗੇ ਨਹੀਂ ਲੱਗਦੇ ਯਾਰ। ਇਹ ਕਹਿੰਦੇ ਆ ਅਸ਼ਲੀਲ ਵੀਡੀਓ ਬਣਾਓ, ਇਹ ਪ੍ਰਾਪਰਟੀ ਨਹੀਂ ਤੁਹਾਡੇ ਪਿਓ ਦੀ, ਕਹਿੰਦੇ ਸੋਸ਼ਲ ਮੀਡੀਆ ਇਹ ਪੂਰਾ ਉਕਸਾ ਰਹੇ ਇਹਨਾਂ ਕੁੜੀਆਂ ਨੂੰ। ਇੱਕ ਤਾਂ ਗਿਆਨੀ ਬੂਟਾ, ਉਹ ਵੀ ਸਿਰੇ ਦਾ ਖੱਚ ਮਲੰਗ ਤੇ ਚੋਰ ਬੰਦਾ, ਡਾਲਰ ਚੋਰੀ ਕੀਤੇ ਸੀ ਉਹਨੇ, ਇਹ ਪੂਰਾ ਪੰਜਾਬ ਜਾਣਦਾ। ਔਰ ਦੂਜੇ ਪਾਸੇ ਆ ਜਿਹੜਾ ਰਸੂਲ ਹੈ ਬਾਬਾ, ਇਹਨੂੰ ਮੈਂ ਵੀ ਨਹੀਂ ਜਾਣਦਾ, ਬਹੁਤ ਸਾਰੇ ਲੋਕ ਨਹੀਂ ਜਾਣਦੇ, ਪਰ ਇਹ ਹੁਣ ਜਿਹੜਾ ਇਹਨੇ ਸਿਰਜਾ ਕੱਢਿਆ, ਇਹ ਕਹਿੰਦਾ ਇਸ ਜਨਾਨੀਆਂ ਨੂੰ ਪ੍ਰੋਟੈਕਟ ਕਰਾਂਗੇ ਅਸੀਂ ਜਿਹੜੀਆਂ ਅਸ਼ਲੀਲਤਾ ਫੈਲਾਉਂਦੀਆਂ ਨੇ, ਇਹ ਸਾਡੀਆਂ ਧੀਆਂ ਨੇ ਕਹਿੰਦਾ, ਇਹ ਗੁਰੂ ਸਾਹਿਬ ਕਹਿੰਦੇ ਨੇ। ਭਲਾ ਕਿਹੜੀ ਗੁਰੂ ਸਾਹਿਬ ਨੇ ਆਗਿਆ ਦਿੱਤੀ ਹੈ ਕਿ ਅਸ਼ਲੀਲਤਾ ਫੈਲਵਾਓ ਆਪਦੀਆਂ ਧੀਆਂ ਨੂੰ ਕਹਿ ਕੇ? ਇੱਕ ਪਾਸੇ ਤਾਂ ਕਹਿੰਦਾ ਮੇਰੀਆਂ ਧੀਆਂ ਨੇ, ਔਰ ਦੂਜੇ ਪਾਸੇ ਕਹਿੰਦਾ ਗੁਰੂ ਸਾਹਿਬ ਕਹਿੰਦੇ ਆ ਕਿਸੇ ਔਰਤ ਦੇ ਉੱਤੇ ਵਾਰ ਨਹੀਂ ਕਰਨਾ। ਤੇ ਫਿਰ ਉਹ ਕਿਹੜੀ ਔਰਤ ਸੀ ਜਿਹਨੇ ਅਕਾਲ ਤਖਤ ਸਾਹਿਬ ਢਾਇਆ ਸੀ ਤੇ ਸਾਡੇ ਸਿੰਘਾਂ ਦੁਆਰਾ ਉਹਨੂੰ ਸੋਧਾ ਲਾ ਕੇ ਗੱਡੀ ਚੜਾਇਆ ਗਿਆ? ਯਾਰ ਕਮਾਲ ਹੋ ਗਿਆ। ਜੇ ਸਾਡੇ ਉਹ ਕਿਸੇ ਨੇ ਸੱਚ ਹੀ ਕਿਹਾ, ਕਹਿੰਦਾ ਸਿੱਖ ਸਿੱਖ ਨੂੰ ਨਾ ਮਾਰੇ, ਸਿੱਖ ਕੌਮ ਕਦੇ ਵੀ ਨਾ ਹਾਰੇ। ਜੋ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੀਤਾ, ਉਹ ਤਾਂ ਹੁਣ ਉਹ ਖੁਦ ਹੀ ਕਿਹਾ ਉਹਨੇ, ਕਹਿੰਦਾ ਮੈਂ ਜੇਲ੍ਹ ਜਾਊਂਗਾ, ਮੈਂ ਭੁਗਤੂੰਗਾ, ਸਾਡੇ ਬੰਦੇ ਭੁਗਤ ਲੈਣਗੇ। ਪਰ ਇਹਨਾਂ ਦੇ ਚਲੂਣੇ ਬੜੇ ਲੜ ਰਹੇ ਨੇ, ਕਈ ਬਾਬੇ ਜੇ ਸਿਰ ਕੱਢ ਰਹੇ ਨੇ, ਕਹਿੰਦੇ ਯਾਰ ਇਹ ਤਾਂ ਹੁਣ ਗਲਤ ਕਰਤਾ, ਅਸੀਂ ਇਹਨਾਂ ਨੂੰ ਪ੍ਰੋਟੈਕਟ ਕਰਾਂਗੇ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ। ਜਦੋਂ ਪੱਤਰਕਾਰ ਸਵਾਲ ਕਰਦੇ ਫਿਰ ਇਹਨਾਂ ਦੇ ਚਲੂਣੇ ਵੱਧ ਲੜਦੇ ਨੇ। ਕਹਿੰਦਾ ਪੱਤਰਕਾਰ, ਕਹਿੰਦਾ ਤੁਹਾਡੇ ਘਰੇ ਲਾ ਲਓ ਐਲਸੀਡੀ ਦੇ ਉੱਤੇ ਵੱਡੀ ਕਰਕੇ ਤਸਵੀਰ ਤੇ, ਕਹਿੰਦਾ ਵੀਡੀਓ ਚਲਾਓ ਇਹਦੀਆਂ, ਅਸ਼ਲੀਲ ਵੀਡੀਓ ਦੇਖੋ ਤੁਸੀਂ ਸਾਰਾ ਪਰਿਵਾਰ, ਅਸੀਂ ਕਿਉਂ ਦੇਖੀਏ ਕਹਿੰਦਾ। ਫਿਰ ਇਹਨਾਂ ਦੇ ਮਿਰਚਾਂ ਲੱਗਦੀਆਂ, ਉੱਤੋਂ ਇਹ ਪ੍ਰੋਟੈਕਟ ਕਰਦੇ। ਵਜ੍ਹਾ ਕੀ ਹੈ? ਵਜ੍ਹਾ ਇਹ ਹੈ ਕਿ ਭਾਈ ਇਹ ਸਿਰਫ ਫੇਮ ਖੱਟਣ ਦੀ ਖਾਤਰ ਇਹਨਾਂ ਨੂੰ ਮੁੱਦਾ ਲੱਭ ਗਿਆ ਕਿ ਕੁੜੀ ਮਾਰੀ ਗਈ ਹੈ, ਇਹਦੇ ਪੱਖ ਦੇ ਵਿੱਚ ਤਾਂ ਕੋਈ ਬੋਲਦਾ ਨਹੀਂ। ਹੁਣ ਇੱਧਰਲੇ ਪਾਸੇ ਆਪਾਂ ਖੜ ਜਾਂਦੇ ਆ, ਚਾਰ ਛਿੱਲੜ ਕਮਾ ਲਾਂਗੇ, ਨਾਲੇ ਚਾਰ ਬੰਦਿਆਂ 'ਚ ਹੋਰ ਪਹਿਚਾਣ ਹੋ ਜੂਗੀ, ਪਤਾ ਨਹੀਂ ਸਾਨੂੰ ਕਿੰਨਾ ਕੁ ਲੋਕ ਚੰਗਾ ਕਹਿਣਗੇ। ਪਰ ਲੋਕ ਇਹਨਾਂ ਨੂੰ ਲਾਹਨਤਾਂ ਪਾ ਰਹੇ ਨੇ। ਲੋਕ ਕਹਿੰਦੇ ਤੁਹਾਡੇ ਘਰੇ ਲੈ ਜਾਓ ਜੇ ਤੁਹਾਡੀਆਂ ਕੁੜੀਆਂ ਲੱਗਦੀਆਂ ਨੇ, ਜਾਂ ਫਿਰ ਤੁਸੀਂ ਅਸ਼ਲੀਲ ਵੀਡੀਓ ਦੇ ਜੇਕਰ ਹੱਕ ਦੇ ਵਿੱਚੋਂ, ਤਾਂ ਮੈਨੂੰ ਲੱਗਦਾ ਵੀ ਜਿਵੇਂ ਇਹ ਆਪਣੇ ਆਪ ਦੇ ਘਰਾਂ ਦੇ ਵਿੱਚ ਦੇਖਦੇ ਹੋਣਗੇ, ਐਸ ਕਰਕੇ ਇਹਨਾਂ ਨੂੰ ਪ੍ਰੋਟੈਕਟ ਕਰਨ ਦੀ ਗੱਲ ਕਰਦੇ ਨੇ, ਕਿਉਂਕਿ ਇਹ ਤਾਂ ਕਾਨੂੰਨ ਵੀ ਇਜਾਜ਼ਤ ਨਹੀਂ ਦਿੰਦਾ ਕਿ ਤੁਸੀਂ ਅਸ਼ਲੀਲਤਾ ਫੈਲਾ ਦਿਓ। ਜਿਹੜੀ ਅਮਨੀਤ ਕੌਂਡਲ ਆ, ਬਠਿੰਡੇ ਦੀ ਐਸਐਸਪੀ ਆ, ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਲੋਕਾਂ ਦੇ ਉੱਤੇ ਪਟਾ ਫੇਰੂਗੀ, ਕਿਉਂਕਿ ਜਿਹੜੇ ਇਹ ਲੋਕ ਉਹਨੂੰ ਗਲਤ ਅਸ਼ਲੀਲਤਾ ਫੈਲਾਉਣ ਨੂੰ ਪ੍ਰਮੋਟ ਕਰ ਰਹੇ ਨੇ। ਅਮਨੀਤ ਕੌਂਡਲ ਇੱਕ ਬਹੁਤ ਹੀ ਇਮਾਨਦਾਰ ਐਸਐਸਪੀ ਹੈ ਬਠਿੰਡੇ ਦੀ, ਬਹੁਤ ਲੋਕ ਉਹਨੂੰ ਚੰਗਾ ਕਹਿੰਦੇ ਨੇ, ਕਹਿੰਦੇ ਵੀ ਐਕਸ਼ਨ ਲੈਣ ਦੇ ਵਿੱਚ ਦੇਰੀ ਨਹੀਂ ਕਰਦੀ। ਪਰ ਮੈਂ ਚਾਹੁੰਦਾ ਵੀ ਜੇਕਰ ਮੇਰੀ ਵੀਡੀਓ ਉੱਥੋਂ ਤੱਕ ਜਾਂਦੀ ਹੈ ਤਾਂ ਮੈਂ ਐਸਐਸਪੀ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਸਿਰਫ ਇਸ ਗੱਲ ਦੇ ਉੱਤੇ ਅਪੀਲ ਕਰਨੀ ਚਾਹੂੰਗਾ ਕਿ ਦੇਖੋ ਜਿਹੜੀ ਅਸ਼ਲੀਲਤਾ ਫੈਲ ਰਹੀ ਹੈ, ਜੋ ਹੋ ਗਿਆ ਉਹ ਤਾਂ ਹੋ ਹੀ ਗਿਆ, ਪਰ ਜਿਹੜੇ ਲੋਕ ਉਸ ਤੇ ਰੋਟੀਆਂ ਸੇਕ ਰਹੇ ਨੇ, ਉਸ ਗੱਲ ਨੂੰ ਪ੍ਰੋਟੈਕਟ ਕਰਨ ਦੀ ਗੱਲ ਕਰਦੇ ਨੇ, ਅਸ਼ਲੀਲਤਾ ਫੈਲਾਉਣ ਨੂੰ ਬੜਾਵਾ ਦੇ ਰਹੇ ਨੇ, ਇਹਨਾਂ ਲੋਕਾਂ ਦੇ ਉੱਤੇ ਇਹਨਾਂ ਦੇ ਉੱਤੇ ਪਟਾ ਫਿਰਨਾ ਚਾਹੀਦਾ ਚੰਗੀ ਤਰ੍ਹਾਂ, ਔਰ ਫਿਰਨਾ ਵੀ ਇਹਨਾਂ ਦੇ ਇਸ ਤਰ੍ਹਾਂ ਚਾਹੀਦਾ, ਚੌਂਕ ਦੇ ਵਿੱਚ ਇਹਨਾਂ ਨੂੰ ਸਿੱਟ ਕੇ ਸਾਰਿਆਂ ਨੂੰ ਨੰਗੇ ਕਰਕੇ ਫਿਰ ਇਹਨਾਂ ਦੇ ਉੱਤੇ ਪਟਾ ਫਿਰਨਾ ਚਾਹੀਦਾ, ਤਾਂ ਕਿ ਸਾਡੇ ਸਮਾਜ ਦੇ ਵਿੱਚ ਬਾਣੇ ਨੂੰ ਬੜਾ ਬਦਨਾਮ ਕਰ ਰਹੇ ਯਾਰ। ਬਾਣਾ ਹਥਿਆਰ ਬਣਾਇਆ ਸਾਰਿਆਂ ਨੇ, ਅਸੀਂ ਬਾਣਾ ਨਹੀਂ ਪਾਇਆ, ਪਰ ਅਸੀਂ ਕੋਈ ਇਹੋ ਜਿਹੀ ਗੱਲ ਵੀ ਨਹੀਂ ਕਹਿ ਰਹੇ ਕਿ ਯਾਰ ਆਹ ਅਸ਼ਲੀਲਤਾ ਫੈਲਾਉਣ ਵਾਲੇ ਬੰਦੇ ਨੂੰ ਪ੍ਰਮੋਟ ਕਰ ਦਿਓ, ਆਪਦੀ ਵੀਡੀਓ ਦੇ ਵਿੱਚ ਉਹਨਾਂ ਨੂੰ ਪ੍ਰਮੋਟ ਕਰੋ। ਸੋ ਇਹਨਾਂ ਗੱਲਾਂ ਦੇ ਨਾਲ ਇੱਕ ਪਾਸੇ ਤਾਂ ਕਿਹਾ ਜਾਂਦਾ ਗੁਰੂਆਂ ਪੀਰਾਂ ਦੀ ਧਰਤੀ ਹੈ, ਔਰ ਦੂਜੇ ਪਾਸੇ ਕਹਿੰਦੇ ਯਾਰ ਇਹ ਤਾਂ ਧਰਤੀ ਨੂੰ ਦੇਖੋ ਲਾਜ ਕਿਹੜੀ ਲੱਗ ਗਈ ਹੈ। ਜਿਹੜੇ ਲੋਕ ਪੰਜਾਬ ਪੱਖੀ ਗੱਲਾਂ ਕਰਦੇ ਉਹਨਾਂ ਦੇ ਇਹ ਵਿਰੁੱਧ ਚੱਲਦੇ ਨੇ। ਤੁਸੀਂ ਇਹਨਾਂ ਦੀਆਂ ਪੁਰਾਣੀਆਂ ਵੀਡੀਓ ਕੱਢ ਲਓ, ਚਾਹੇ ਗਿਆਨੀ ਬੂਟੇ ਦੀਆਂ ਕੱਢ ਲਓ, ਖੱਚ ਦੀਆਂ, ਔਰ ਚਾਹੇ ਕੱਢ ਲਓ ਭਾਈ ਆ ਰਸੂਲ ਹੈ ਜਿਹੜਾ, ਇਹ ਵੀ ਦੇਖੋ ਨਵਾਂ ਜਿਹਾ, ਮੈਂ ਤਾਂ ਕਦੇ ਵੇਖਿਆ ਨਹੀਂ, ਪਰ ਇਹ ਜਿਹੜੇ ਖੱਚ ਲੋਕ ਆ ਨਾ, ਇਹ ਪੰਜਾਬ ਦਾ ਦਰਅਸਲ ਦੇ ਵਿੱਚ ਬੇੜਾ ਗਰਕ ਕਰਨਾ ਚਾਹੁੰਦੇ ਨੇ। ਹੁਣ ਤੁਸੀਂ ਦੱਸੋ ਮਾਈ ਭਾਗੋ ਦਾ ਕੀ ਕਿਰਦਾਰ ਸੀ? ਇਹ ਅੱਜ ਦੀਆਂ ਜਨਾਨੀਆਂ ਨੂੰ ਕੀ ਕਹਿੰਦੇ ਨੇ? ਕਹਿੰਦੇ ਸਾਡੀਆਂ ਧੀਆਂ ਜੀ, ਇਹ ਤਾਂ ਗੁਰੂ ਸਾਹਿਬ, ਪਰ ਐਂ ਦੱਸੋ ਗੁਰੂ ਸਾਹਿਬ ਇਹੋ ਜਿਹਾ ਕੁਝ ਕਰਦੇ ਸੀ ਯਾਰ? ਸੋ ਇਹਨਾਂ ਲੋਕਾਂ ਦੇ ਉੱਤੇ ਐਕਸ਼ਨ ਲੈਣ ਦੀ ਲੋੜ ਆ ਵੱਡੇ ਪੱਧਰ ਦੇ ਉੱਤੇ। ਪੰਜਾਬ ਦੀ ਪੁਲਿਸ, ਜਿਹੜੀ ਵੀ ਪੰਜਾਬ ਦਾ ਪੁਲਿਸ ਨੌਜਵਾਨ ਇਹਨਾਂ ਲੋਕਾਂ ਦੇ ਪਟਾ ਫੇਰੂਗਾ, ਅਸੀਂ ਗੱਜ ਵੱਜ ਕੇ ਉਸ ਦੀ ਹਮਾਇਤ ਔਰ ਉਸ ਨੂੰ ਪ੍ਰਮੋਟ ਪੂਰੇ ਪੰਜਾਬ ਦੇ ਅੰਦਰ ਕਰਾਂਗੇ, ਕਿਉਂਕਿ ਇਹੋ ਜਿਹੇ ਯੋਧੇ ਬਹੁਤ ਬੈਠੇ ਜਿਹੜੇ ਪੰਜਾਬ ਦੇ ਅੰਦਰ ਜਿਹੜੇ ਇਨਸਾਫ ਕਰ ਦਿੰਦੇ ਨੇ ਔਰ ਇਨਸਾਫ ਕਰਨ ਦੇ ਵਿੱਚ ਕੋਈ ਵੀ ਦੇਰੀ ਨਹੀਂ ਕਰਦੇ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚ ਹੋ ਤਾਂ ਵੱਡੇ ਪੱਧਰ ਦੇ ਉੱਤੇ ਵੀਡੀਓ ਫੈਲਾ ਦਿਓ ਮੇਰਾ ਵੀਰ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਟਿਕਟੋਕਰ Kamal Kaur ਜਿਹਦਾ ਕਤਲ ਹੋ ਜਾਂਦਾ ਹੈਗਾ ਵਾ, ਔਰ ਅੰਮ੍ਰਿਤਪਾਲ ਮਹਿਰੋਂ ਨੇ ਲਾਈਵ ਆ ਕੇ ਉਹਨੂੰ ਧਮਕੀ ਲਾਈ ਸੀਗੀ ਕਿ ਅਗਰ ਤੂੰ ਅਸ਼ਲੀਲਤਾ ਵਾਲਾ ਮਵਾਦ ਪਾਉਣਾ ਬੰਦ ਨਾ ਕੀਤਾ ਤੇ ਤੇਰਾ ਅੰਜਾਮ ਭਿਆਨਕ ਹੋਏਗਾ। ਇਸ ਕੇਸ ਵਿੱਚ ਉਹਨਾਂ ਨੂੰ ਮੁਲੱਵਸ ਕੀਤਾ ਗਿਆ ਔਰ ਉਹਨਾਂ ਦੇ ਦੋ ਸਾਥੀ ਫੜੇ ਗਏ, ਜਿਸ ਤੋਂ ਬਾਅਦ ਉਹਨਾਂ ਨੇ ਜੁਰਮ ਕਬੂਲ ਕਰ ਲਿਆ। ਇਸ ਤੋਂ ਬਾਅਦ ਬੂਟਾ ਸਿੰਘ ਤੇ ਇੱਕ ਜਿਹੜਾ ਬਾਬਾ ਰਸੂਲ ਸਿੰਘ ਨਾਮੀ ਹੈਗਾ ਵੈ, ਉਹਨਾਂ ਨੇ ਆਪਣੇ ਜਿਹੜੇ ਪੈਗਾਮਾਤ ਜਾਰੀ ਕੀਤੇ, ਜਿਹਦੇ ਵਿੱਚ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਇਹੋ ਜਿਹੇ ਜਿਹੜੇ ਮਵਾਦ ਬਣਾਉਂਦੇ ਆ ਜਾਂ ਜਿਹੜੀਆਂ ਬੱਚੀਆਂ ਆਪਣਾ ਜਿਹੜਾ ਘਰ ਦਾ ਨਿਜ਼ਾਮ ਚਲਾ ਰਹੀਆਂ, ਅਸੀਂ ਉਹਨਾਂ ਨੂੰ ਪ੍ਰੋਟੈਕਟ ਕਰਾਂਗੇ। ਜਿਹੜਾ ਇਹਨਾਂ ਦੇ ਖਿਲਾਫ ਆਏਗਾ ਅਸੀਂ ਉਹਨਾਂ ਦੇ ਖਿਲਾਫ ਖੜੇ ਹੋ ਜਾਵਾਂਗੇ। ਔਰ ਜਿਸ ਤੋਂ ਬਾਅਦ ਜਿੰਨੇ ਵੀ ਸਿੰਘ ਹੈਗੇ ਆ ਉਹ ਸਾਰੇ ਇਹਨਾਂ ਦੋਨਾਂ ਦੇ ਖਿਲਾਫ ਹੈਗੇ ਆ। ਉਹਨਾਂ ਦੇ ਵਿੱਚ ਸ਼ਦੀਦ ਗੁੱਸਾ ਹੈ ਕਿ ਇਹ ਪੰਜਾਬ ਦੇ ਵਿੱਚ ਅਸ਼ਲੀਲਤਾ ਫੈਲਾਉਣ ਵਾਲਿਆਂ ਨੂੰ ਪ੍ਰਮੋਟ ਕਰਨ ਦੇ ਆ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਦੇ ਆ। ਅਸੀਂ ਇਸ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਹੈਗੇ ਆ। ਸਾਨੂੰ ਮਵਾਦ ਪਾਉਣ ਤੇ ਕੋਈ ਮਸਲਾ ਨਹੀਂ ਹੈਗਾ, ਅੱਛਾ ਕੰਟੈਂਟ ਬਣਾ ਕੇ ਪੇਸ਼ ਕੀਤਾ ਜਾਵੇ। ਇਸ ਤਰ੍ਹਾਂ ਦਾ ਅਸ਼ਲੀਲਤਾ ਵਾਲਾ ਮਵਾਦ ਜਿਹੜਾ ਵਾ, ਉਸ ਦੇ ਉੱਤੇ ਮਸਲਾ, ਅਸੀਂ ਉਸ ਦੀ ਮੁਖਾਲਫਤ ਕਰਦੇ ਰਹਾਂਗੇ, ਭਾਵੇਂ ਜਿਹੜਾ ਮਰਜ਼ੀ ਸਾਡੇ ਵਿਰੋਧ ਦੇ ਵਿੱਚ ਆ ਜਾਵੇ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।